ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ ਪੰਜਾਬ PCS Adda247 ਦੇ YouTube channel ਦੇ ਉੱਤੇ। ਸੋ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਬਿਲਕੁਲ ਤੰਦਰੁਸਤ ਹੋਵੋਗੇ। ਮੇਰੀ ਆਵਾਜ਼ ਪ੍ਰੋਪਰ ਆ ਰਹੀ ਹੈ? ਆਡੀਓ ਵੀਡੀਓ ਕਲੀਅਰ ਹੈ ਜੀ? ਕਿਵੇਂ ਹੋ ਸਾਰੇ ਜਣੇ, ਠੀਕ ਠਾਕ? ਸੋ PCS mains ਦੀ ਗੱਲ ਕਰ ਲਈਏ, ਵੈਸੇ ਆਪਣੀਆਂ ਕਲਾਸਿਸ ਪ੍ਰੋਪਰਲੀ ਚੱਲ ਰਹੀਆਂ ਨੇ, ਚਾਹੇ ਆਨਲਾਈਨ ਦੀ ਗੱਲ ਕਰ ਲਓ, ਚਾਹੇ ਆਫਲਾਈਨ ਦੀ ਗੱਲ ਕਰ ਲਓ। ਬਟ ਕੁਝ ਕੁ ਟੌਪਿਕ, ਕੱਲ੍ਹ ਮੈਂ ਬੈਠਾ ਨਿਊਜ਼ਪੇਪਰ ਪੜ੍ਹ ਰਿਹਾ ਸੀ, ਉਹਦੇ ਇੱਕ ਟੌਪਿਕ ਆਇਆ ਅਖਬਾਰ ਦੇ ਵਿੱਚ, ਤੁਸੀਂ ਵੀ ਇਹ ਖਬਰ ਪੜ੍ਹੀ ਹੋਊਗੀ ਜੇ ਪੰਜਾਬ ਦੇ ਵਿੱਚ ਥੋੜ੍ਹਾ ਬਹੁਤ ਨਿਊਜ਼ ਫੋਲੋ ਕਰਦੇ ਹੋ, ਕਿ ਪੰਜਾਬ ਸਰਕਾਰ ਨੇ ਆਪਣੇ ਨਾ ਇੱਕ ਕੰਮ ਕੀਤਾ। ਉਹ ਕੰਮ ਕੀ ਕੀਤਾ ਕਿ ਕੈਬਨਿਟ ਨੇ ਅਪਰੂਵ ਕਰ ਦਿੱਤਾ ਕਿ 68.5 rupees per quintal sugar cane ਜਿਹੜਾ ਹੈਗਾ ਉਹਨੂੰ ਸਬਸਿਡੀ ਦਿੱਤੀ ਹੈ। ਇੰਡੀਆ ਦੇ ਵਿੱਚ ਸਭ ਤੋਂ ਜ਼ਿਆਦਾ ਸਬਸਿਡੀ ਹੈ ਜੀ। ਕਿਹਨੇ ਕਿਹਨੇ ਨਿਊਜ਼ ਪੜ੍ਹੀ ਆ? ਹੁਣ ਜਦੋਂ ਮੈਂ ਇਦਾਂ ਦੀ ਨਿਊਜ਼ ਪੜ੍ਹਦਾ ਜਾਂ ਤੁਸੀਂ ਇਦਾਂ ਦੀ ਨਿਊਜ਼ ਪੜ੍ਹੀ ਹੋਊਗੀ, ਤੁਹਾਨੂੰ ਲੱਗੂਗਾ ਵੀ ਇਹਦੇ ਵਿੱਚੋਂ ਐਗਜ਼ਾਮ ਦੇ ਵਿੱਚ ਕੀ ਆ ਸਕਦਾ। ਹੁਣ ਇਹ ਪ੍ਰੀ ਨਹੀਂ ਹੈਗਾ ਬਈ, ਪ੍ਰੀ ਦੇ ਵਿੱਚ ਮਤਲਬ ਕੁਐਸਚਨ ਅਲੱਗ ਤਰੀਕੇ ਨਾਲ ਪੁੱਛੇ ਜਾਂਦੇ ਆ। ਜਦੋਂ ਅਸੀਂ ਮੇਨਸ ਦੀ ਗੱਲ ਕਰਦੇ ਹਾਂ, ਮੇਰੇ ਲਈ ਹੁਣ ਇੱਕ ਟੌਪਿਕ ਇੰਪੋਰਟੈਂਟ ਹੋ ਗਿਆ ਹੈ ਐਗਰੀਕਲਚਰ ਦੇ ਵਿੱਚ ਸਬਸਿਡੀ, ਜਿਹਨੂੰ ਅਸੀਂ ਕਹਿੰਦੇ ਹਾਂ ਐਗਰੀਕਲਚਰਲ ਸਬਸਿਡੀਜ਼। ਹੁਣ ਇਹ ਬੜੇ ਟਾਈਮ ਤੋਂ ਡਿਸਕਸ਼ਨ ਚੱਲਦੀ ਆ ਰਹੀ ਹੈ ਕਿ ਕੀ ਐਗਰੀਕਲਚਰ ਦੇ ਵਿੱਚ ਸਬਸਿਡੀ ਹੋਣੀ ਚਾਹੀਦੀ ਹੈ ਕਿ ਨਹੀਂ ਹੋਣੀ ਚਾਹੀਦੀ, ਕਿ ਜਿਹੜੀ ਐਗਰੀਕਲਚਰ ਦੀ ਸਬਸਿਡੀ ਆ ਉਹ ਗੁੱਡ ਹੈ ਜਾਂ ਬੈਡ ਹੈ। ਆਪਾਂ ਕਹਿੰਦੇ ਹਾਂ WTO, world trade organisation ਦੀ ਗੱਲ ਕਰਦੇ ਹਾਂ, ਉਹਨੇ ਬਹੁਤ ਸਾਰੀਆਂ ਲਿਮਿਟੇਸ਼ਨਸ ਲਾਈਆਂ ਹੋਈਆਂ ਨੇ ਕਿ ਇੱਕ ਪਾਰਟਿਕੂਲਰ ਅਮਾਊਂਟ ਤੋਂ ਜ਼ਿਆਦਾ ਸਬਸਿਡੀ ਨਹੀਂ ਦੇਣੀ, ਉਹਦੇ ਕਾਰਨ ਉਹਨੇ ਦੱਸੇ ਹੋਏ ਆ। ਐਂਡ ਅਸੀਂ ਜੇ ਪੰਜਾਬ ਦੇ ਵਿੱਚ ਜਿਹੜੇ ਥੋੜ੍ਹੇ ਜਿਹੇ ਕਹਿ ਲਓ ਵੀ ਐਕਟਿਵਿਸਟ ਨੇ, ਉਹ ਹਮੇਸ਼ਾ ਗੱਲਾਂ ਕਰਦੇ ਆ ਕਿ ਕੇਂਦਰ ਸਰਕਾਰ ਫਲਾਨੇ ਨਾਲ ਐਗਰੀਮੈਂਟ ਸਾਈਨ ਕਰਦੀ ਹੈ ਤਾਂ ਕਿ ਸਬਸਿਡੀ ਘਟਾਈ ਜਾ ਸਕੇ। ਅਸੀਂ ਸੁਣਦੇ ਹਾਂ ਬਿਜਲੀ ਫ੍ਰੀ ਮਿਲਦੀ ਆ, ਇਹਦਾ ਮਤਲਬ ਕੀ ਹੈ ਕਿ ਸਬਸਿਡਾਈਜ਼ ਇਹ ਚੀਜ਼ ਹੈ ਜੀ। ਹੁਣ ਸਬਸਿਡੀ ਹੁੰਦੀ ਕੀ ਹੈ, ਪਹਿਲਾਂ ਮੈਂ ਇਹ ਸਮਝਾਂ, ਫਿਰ ਆਪਾਂ ਅੱਗੇ ਚੱਲਾਂਗੇ। ਸਬਸਿਡੀ ਦੀ ਗੱਲ ਕਰ ਲਈਏ, ਜਦੋਂ ਐਗਰੀਕਲਚਰ ਨੂੰ ਸਪੋਰਟ ਕਰਨ ਦੇ ਲਈ, ਪ੍ਰਮੋਟ ਕਰਨ ਦੇ ਲਈ, ਵਧਾਵਾ ਦੇਣ ਦੇ ਲਈ ਕਿਸੇ ਵੀ ਤਰੀਕੇ ਨਾਲ ਸਰਕਾਰ ਸਪੋਰਟ ਕਰਦੀ ਆ। ਤੁਸੀਂ ਸੁਣਿਆ ਹੋਊਗਾ ਵੀ 6-6 ਹਜ਼ਾਰ ਰੁਪਈਆ ਕਿਸਾਨਾਂ ਦੇ ਖਾਤੇ ਵਿੱਚ ਆਉਂਦਾ ਆ। I hope ਤੁਸੀਂ ਇਹ ਸੁਣਿਆ ਹੋਊਗਾ, ਜਾਣੀ ਕਿ ਉਹ ਕੀ ਹੋ ਗਿਆ, ਸਰਕਾਰ ਕਿਸਾਨਾਂ ਨੂੰ ਸਪੋਰਟ ਕਰ ਰਹੀ ਹੈ ਜੀ। ਤੁਸੀਂ ਐਂ ਵੀ ਸੁਣਿਆ ਹੋਊਗਾ ਵੀ ਜਿਹੜੀ ਖਾਦ ਹੈਗੀ ਆ, ਫਰਟੀਲਾਈਜ਼ਰ ਆ, ਉਹਦਾ ਪ੍ਰਾਈਸ ਘੱਟ ਹੁੰਦਾ ਆ, ਵੈਸੇ ਜ਼ਿਆਦਾ ਹੁੰਦਾ ਲੇਕਿਨ ਉਹ ਸਬਸਿਡਾਈਜ਼ ਰੇਟ 'ਤੇ ਮਿਲਦੀ ਹੈ, ਉਹ ਵੀ ਫਾਇਦਾ ਹੋ ਗਿਆ। ਤੁਸੀਂ ਇਹ ਵੀ ਚੀਜ਼ ਸੁਣੀ ਹੋਊਗੀ ਕਿ ਸਰਕਾਰ ਕਿਸਾਨਾਂ ਨੂੰ ਸਸਤੇ ਰੇਟ ਦੇ ਉੱਤੇ ਲੋਨ ਵੀ ਦਿੰਦੀ ਹੈ ਜੀ। ਹੁਣ ਤੁਸੀਂ ਆਪ ਸੋਚੋ ਵੀ ਬੈਂਕਾਂ ਨੇ ਤਾਂ ਪੈਸੇ ਪੂਰੇ ਲੈਣੇ ਆ ਨਾ, ਉਹ ਜਿਹੜਾ ਬਾਕੀ ਦਾ ਵਿਆਜ ਹੁੰਦਾ ਉਹ ਕੌਣ ਦਿੰਦਾ ਆ? ਉਹ ਸਰ ਸਰਕਾਰ ਦੇ ਦਿੰਦੀ ਹੈ ਜੀ। ਫਿਰ ਤੁਸੀਂ ਸੁਣਿਆ ਹੋਊਗਾ MSP, ਮਤਲਬ ਇਹ ਸਾਰੀਆਂ ਚੀਜ਼ਾਂ ਕੀ ਨੇ? These all are the subsidies. ਹੁਣ ਇਹਨਾਂ ਦਾ ਇੰਪੈਕਟ ਕੀ ਪੈਂਦਾ ਆ?
ਕੀ ਇਹ ਕਿਸਾਨਾਂ ਲਈ ਚੰਗੀਆਂ ਨੇ, ਕੀ ਇਹ ਕਿਸਾਨਾਂ ਲਈ ਬੁਰੀਆਂ ਨੇ? ਜੇ ਐਜ਼ ਅ ਫਾਰਮਰ ਹੋਣ ਦੇ ਨਾਤੇ ਸੋਚਾਂ, ਸ਼ਾਇਦ ਮੈਨੂੰ ਲੱਗੇ ਬਹੁਤ ਵਧੀਆ ਚੀਜ਼ ਹੈ, ਬਟ ਤੁਸੀਂ ਇੱਕ ਬਿਊਰੋਕਰੇਟ ਬਣਨਾ ਆ, ਤੁਸੀਂ ਇੱਕ ਵੱਡੇ ਸਰਕਾਰੀ ਅਹੁਦੇ ਤੇ ਜਾਣਾ ਆ, ਉਦੋਂ ਬਾਅਦ ਹੋ ਸਕਦਾ ਤੁਸੀਂ ਜੇ ਵਧੀਆ ਤਰੱਕੀ ਕਰ ਗਏ, ਤੁਸੀਂ ਕੱਲ੍ਹ ਨੂੰ ਦੇਸ਼ ਦੀਆਂ ਪਾਲਿਸੀਜ਼ ਬਣਾਵੋ। ਸੋ ਤੁਹਾਡੇ ਲਈ ਇਹ ਸਮਝਣਾ ਬਹੁਤ ਜ਼ਰੂਰੀ ਹੈ ਤੇ ਉਦੋਂ ਪਹਿਲਾਂ ਸਾਡੇ ਪੇਪਰ ਦੇ ਵਿੱਚ ਵੀ ਆ ਸਕਦਾ ਆ। ਸੋ ਆਪਾਂ ਇਸ ਟੌਪਿਕ ਨੂੰ ਡਿਟੇਲ ਦੇ ਵਿੱਚ ਦੇਖਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਸੋ ਜੇ ਕੋਈ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਿਹਾ ਤੇ ਬਾਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਸਾਡੇ ਕੋਲੇ ਨਿਊਜ਼ ਨਿਕਲ ਕੇ ਆ ਗਈ। ਜਦੋਂ ਮੈਂ ਐਗਰੀਕਲਚਰ ਸਬਸਿਡੀ ਦੀ ਗੱਲ ਕਰਦਾ ਨਾ, ਇੱਕ ਓਵਰਵਿਊ ਤੇ ਰਿਫਾਰਮ ਦੀ ਗੱਲ ਕਰ ਲਾਂ, ਸਾਨੂੰ ਰਿਫਾਰਮ ਦੀ ਨੀਡ ਹੈਗੀ ਕਿ ਨਹੀਂ ਹੈਗੀ? ਅਕਸਰ ਗੱਲ ਚੱਲਦੀ ਹੈ ਕਿ ਐਗਰੀਕਲਚਰ ਸਬਸਿਡੀ ਦੇ ਵਿੱਚ ਰਿਫਾਰਮ ਦੀ ਲੋੜ ਹੈ। ਹਾਂਜੀ, ਹੈਗੀ ਹੈ। ਕਿੱਦਾਂ ਦੀ ਲੋੜ, ਆਪਾਂ ਦੇਖਦੇ ਹਾਂ। ਅਸੀਂ ਦੇਖੀਏ 2026 ਦਾ ਜੋ ਯੂਨੀਅਨ ਬਜਟ ਹੈਗਾ ਸਾਈਕਲ, ਉਹਦੇ ਅਕੋਰਡਿੰਗ ਸਾਡੇ ਕੋਲੇ ਸਬਸਿਡੀਜ਼ ਜਿਹੜੀਆਂ ਹੈਗੀਆਂ ਉਹ ਸੈਂਟਰਲ ਪੂਲ ਦੇ ਵਿੱਚ ਕਾਫੀ ਹਾਈ ਰੇਟ ਤੇ ਰਹਿਣਗੀਆਂ। ਸੋ ਟੋਟਲ ਜਿਹੜਾ ਸਬਸਿਡੀ ਦਾ ਸਾਡੇ ਕੋਲੇ ਹੈਗਾ ਪਰਸੈਂਟੇਜ, ਉਹ ਬਜਟ ਦਾ 8.5% ਹੈ। ਟੋਟਲ ਸਬਸਿਡੀ ਜਿਹੜੀ ਮਿਲਦੀ ਆ ਐਗਰੀਕਲਚਰ ਦੇ ਵਿੱਚ ਇੰਡੀਆ ਲੈਵਲ ਤੇ, that is budget ਦਾ 8.5%। ਹੁਣ ਸਬਸਿਡੀ ਦਿੰਨੇ ਕਿਉਂ ਆ? ਵਾਈ ਸਰਕਾਰ ਕਿਉਂ ਕਿਸਾਨਾਂ ਨੂੰ ਸਬਸਿਡੀਜ਼ ਦਿੰਦੀ ਹੈ? ਕਿਸਾਨਾਂ ਦੀ ਗੱਲ ਚੱਲਦੀ ਇੱਥੇ। ਸਭ ਤੋਂ ਪਹਿਲੀ ਗੱਲ, ਸਰਕਾਰ ਚਾਹੁੰਦੀ ਹੈ ਵੀ ਸਾਡੇ ਕੋਲੇ ਸਬਸਿਡੀ ਦੇ ਲਈ ਹੋਊਗੀ ਤਾਂ ਫੂਡ ਸਿਕਿਉਰਿਟੀ ਰਹੂਗੀ। ਸਬਸਿਡੀ ਦੇਵਾਂਗੇ ਤਾਂ ਫੂਡ ਸਿਕਿਉਰਿਟੀ ਰਹੂਗੀ। ਹੁਣ ਬਾਹਲਿਆਂ ਨੂੰ I hope clear ਹੋ ਗਿਆ ਹੋਊਗਾ ਵੀ ਫੂਡ ਸਿਕਿਉਰਿਟੀ ਦਾ ਰਿਲੇਸ਼ਨ ਹੈ ਕੀ ਆ। ਉਹ ਇਸ ਕਰਕੇ ਰਹੂਗੀ ਕਿ ਕਿਸਾਨ ਵਧੀਆ ਫਸਲ ਪੈਦਾ ਕਰਦੇ ਰਹਿਣਗੇ। ਕਿਸਾਨਾਂ ਨੂੰ ਪਤਾ ਹੈ ਕਿ ਕਣਕ ਉੱਤੇ MSP ਹੈਗਾ, ਕਿਸਾਨਾਂ ਨੂੰ ਪਤਾ ਝੋਨੇ ਉੱਤੇ MSP ਹੈਗਾ ਆ। ਜਿਹੜੀਆਂ ਫਸਲਾਂ ਉੱਤੇ MSP ਨਹੀਂ ਹੈਗਾ, ਕਿਸਾਨ ਉਹਨਾਂ ਨੂੰ ਬੀਜਦੇ ਨਹੀਂ ਗੇ। ਸੋ ਜਾਣੀ ਕਿ ਜਿਹੜੀਆਂ ਚੀਜ਼ਾਂ ਸਾਡੇ ਲਈ ਲੋੜੀਂਦੀਆਂ ਨੇ, ਜ਼ਰੂਰਤਮੰਦ ਆ, ਜਿਨ੍ਹਾਂ ਦੇ ਬਿਨਾਂ ਸਰ ਨਹੀਂ ਸਕਦਾ, ਉਹਦੇ ਉੱਤੇ ਸਬਸਿਡੀ ਅਸੀਂ ਦਿੰਦੇ ਹਾਂ। ਸੋ ਫੂਡ ਸਿਕਿਉਰਿਟੀ ਹੋ ਗਿਆ। ਦੂਜੇ ਨੰਬਰ ਦੇ ਉੱਤੇ ਕਹਿੰਦੇ ਸਾਡੇ ਕੋਲੇ ਜੋ ਪਿੰਡਾਂ ਦੀ ਸਟੇਬਲਾਈਜ਼ ਕਰਨਾ ਲਿਵਲੀਹੁੱਡ ਨੂੰ, ਪਿੰਡਾਂ ਦੇ ਵਿੱਚ ਲੋਕੀ ਖੇਤੀ ਜ਼ਿਆਦਾ ਕਰਦੇ ਆ। ਬਹੁਤ ਸਾਰੇ ਲੋਕ ਇਦਾਂ ਦੇ ਜਿਹੜੇ ਆਪ ਨਹੀਂ ਖੇਤੀ ਕਰਦੇ, ਲੇਕਿਨ ਖੇਤੀਬਾੜੀ ਵਾਲਿਆਂ ਦੇ ਮਜ਼ਦੂਰੀ ਕਰਦੇ ਆ। ਹੁਣ ਜੇ ਕਿਸਾਨ ਨੂੰ ਕਨਫਰਮ ਹੋਊਗਾ ਕਿ ਮੇਰੀ ਇੰਨੇ ਦੀ ਫਸਲ ਹੋ ਜਾਣੀ ਹੈ, ਇੰਨਾ ਝਾੜ ਨਿਕਲ ਗਿਆ, ਤਾਂ ਉਹਨੂੰ ਪਤਾ ਆ, ਤਾਂ ਉਹ ਫਿਰ ਕੀ ਕਰੂਗਾ? ਲੇਬਰ ਨੂੰ ਨਾਲ ਕੰਮ ਤੇ ਰੱਖ ਲੂਗਾ। ਸੋ ਪਿੰਡਾਂ ਦੀ ਜਿਹੜੀ ਜੀਵਨ ਚਰਿਆ, ਉਹ ਵੀ ਕਿਤੇ ਨਾ ਕਿਤੇ ਖੇਤੀ ਉੱਤੇ ਡਿਪੈਂਡ ਕਰਦੀ ਹੈ ਜੀ। ਇਹਦੇ ਨਾਲ ਨਾਲ ਦੇਖਿਆ ਜਾਵੇ, ਬਹੁਤ ਸਾਰੀ ਸਾਨੂੰ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਜਦੋਂ ਅਸੀਂ ਜ਼ਿਆਦਾ ਸਬਸਿਡੀ ਦਿੰਦੇ ਹਾਂ, ਜਿਵੇਂ ਕਿ ਐਨਵਾਇਰਮੈਂਟਲ ਡੀਗ੍ਰੇਡੇਸ਼ਨ ਦੀ ਗੱਲ ਕਰ ਲਓ, ਵਾਤਾਵਰਨ ਖਰਾਬ ਹੋ ਰਿਹਾ ਆ, ਸਰਕਾਰੀ ਖਜ਼ਾਨੇ ਉੱਤੇ ਬੜਾ ਭਾਰ ਪੈ ਰਿਹਾ ਹੈ ਤੇ ਹੋਰ ਬਹੁਤ ਸਾਰੀਆਂ ਦਿੱਕਤਾਂ। ਟਰੇਡ ਦੀ ਗੱਲ ਕਰ ਲਓ, ਟਰੇਡ ਦੇ ਵਿੱਚ ਵੀ ਸਾਨੂੰ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਦਿੱਕਤਾਂ ਦੇਖਣ ਨੂੰ ਮਿਲਦੀਆਂ ਨੇ। ਹੁਣ ਆਪਾਂ ਇਹਨੂੰ ਡਿਟੇਲ ਦੇ ਵਿੱਚ ਸਮਝਦੇ ਹਾਂ, ਇੱਕ ਆਪਾਂ ਓਵਰਵਿਊ ਜਿਹਾ ਲੈ ਲਿਆ। ਉਦੋਂ ਪਹਿਲਾਂ ਮੈਂ ਦੱਸਾਂ, ਐਗਰੀਕਲਚਰ ਦੇ ਵਿੱਚ ਜੋ ਸਬਸਿਡੀ ਹੁੰਦੀ, ਉਹਦਾ ਮਤਲਬ ਕੀ ਹੁੰਦਾ? ਵੈਸੇ I hope ਤੁਹਾਨੂੰ ਪਤਾ ਹੋਊਗਾ ਸਬਸਿਡੀ ਦਾ ਮਤਲਬ ਕੀ ਹੁੰਦਾ। ਸੋ ਕੋਈ ਵੀ ਫਾਈਨੈਂਸ਼ੀਅਲ ਅਸਿਸਟੈਂਸ ਜਿਹੜੀ ਪ੍ਰੋਵਾਈਡ ਕੀਤੀ ਜਾਂਦੀ ਹੈ ਜਾਂ ਫਿਰ ਕੋਈ ਇਨਸੈਂਟਿਵ ਜੋ ਗੌਰਮੈਂਟ ਕਿਸਾਨਾਂ ਨੂੰ ਪ੍ਰੋਵਾਈਡ ਕਰਦੀ ਹੈ, ਉਹਨੂੰ ਅਸੀਂ ਕੀ ਕਹਿੰਦੇ ਹਾਂ? ਸਬਸਿਡੀ ਕਹਿੰਦੇ ਹਾਂ। ਐਗਜ਼ਾਮਪਲ ਦੇ ਲਈ ਸਰਕਾਰ ਕੀ ਕਰਦੀ ਹੈ? ਕਾਸਟ ਆਫ ਪ੍ਰੋਡਕਸ਼ਨ ਨੂੰ ਰਿਡਿਊਸ ਕਰ ਦਿੰਦੀ ਹੈ। ਜਿਵੇਂ ਖਾਦਾਂ ਸਸਤੀਆਂ ਕਰਤੀਆਂ, ਦਵਾਈਆਂ ਸਸਤੀਆਂ ਕਰਤੀਆਂ, ਰੇਟ ਕੰਪਨੀ ਨੇ ਉਨੇ ਕੰਪਨੀ ਨੂੰ ਕੋਸਟਿੰਗ ਪੈ ਗਈ ਹੈ, ਬਟ ਸਰਕਾਰ ਪੇ ਕਰ ਦਿੰਦੀ ਹੈ।
ਹੈ ਨਾ, ਸਰਕਾਰ ਪੇ ਕਰਨੀ ਵੀ ਤੁਸੀਂ ਲੈ ਲਓ ਭਾਈ। ਐਗਜ਼ਾਮਪਲ ਮੈਂ ਹੋਰ ਦੇ ਦੇਣਾ, ਮੰਨ ਲਓ ਤੁਸੀਂ ਆਪਦੇ ਦੋਸਤ ਨਾਲ ਬਾਹਰ ਘੁੰਮਣ ਫਿਰਨ ਗਏ, ਠੀਕ ਹੈ, ਤੇ ਤੁਹਾਨੂੰ ਭੁੱਖ ਲੱਗੀ ਸੀਗੀ ਵਾਹਵਾ ਜ਼ਿਆਦੀ, ਪਰ ਤੁਹਾਡੇ ਜੇਬ ਦੇ ਵਿੱਚ ਪੈਸੇ ਨਹੀਂ ਸੀ ਹੈਗੇ, ਸੀਗੇ ਥੋੜ੍ਹੇ ਸੀਗੇ, ਠੀਕ ਹੈ। ਸੋ ਤੁਹਾਡਾ ਦੋਸਤ ਕਹਿੰਦਾ ਐਂ ਕਰਦੇ ਯਾਰ, ਡੋਮੀਨੋਜ਼ ਦੇ ਪੀਜ਼ਾ ਖਾ ਕੇ ਆਉਂਦੇ। ਤੁਸੀਂ ਕਹਿੰਦੇ ਵੀ ਪੈਸੇ ਘੱਟ ਆ ਮੇਰੇ ਕੋਲ। ਉਹ ਕਹੋ ਕੋਈ ਨਹੀਂ, ਮੈਂ ਦੇ ਦੂੰਗਾ ਪੈਸੇ। ਮਤਲਬ ਤੁਹਾਡੀ ਭੁੱਖ ਜਿਹੜੀ ਸੀਗੀ ਉਹ ਪੇਟ ਨੂੰ ਲੱਗੀ, ਉਹ ਰੋਟੀ ਖਾ ਲਈ, ਪੀਜ਼ਾ ਖਾ ਲਿਆ, ਓਕੇ ਹੋ ਗਈ, ਬਟ ਤੁਹਾਨੂੰ ਪੈਸੇ ਵੀ ਨਹੀਂ ਦੇਣੇ ਪਏ, ਪੈਸੇ ਤੁਹਾਡੇ ਬੰਦੇ ਦੇ ਕਿਸੇ ਹੋਰ ਨੇ ਦੇ ਦਿੱਤੇ। That is ਮਤਲਬ ਤੁਹਾਡਾ ਫੂਡ ਜਿਹੜਾ ਸੀਗਾ ਉਹ ਸਬਸਿਡਾਈਜ਼ ਫੂਡ ਸੀਗਾ। ਇੱਦਾਂ ਹੀ ਸਰਕਾਰ ਕਿਸਾਨਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਨੂੰ ਸਬਸਿਡੀ ਪ੍ਰੋਵਾਈਡ ਕਰਦੀ ਹੈ, ਸੋ ਕਿ ਕਿਸਾਨਾਂ ਨੂੰ ਪੇ ਨਾ ਕਰਨਾ ਪਵੇ, ਲੇਕਿਨ ਉਹਨਾਂ ਦੀ ਜ਼ਰੂਰਤ ਪੂਰੀ ਹੋ ਜਾਵੇ। ਜਿਵੇਂ ਹੁਣ ਆਪਾਂ ਐਗਜ਼ਾਮਪਲ ਦੇਖਦੇ ਹਾਂ, ਐਗਰੀਕਲਚਰ ਦੀ ਕਾਸਟ ਆਫ ਪ੍ਰੋਡਕਸ਼ਨ ਘੱਟ ਜਾਂਦੀ ਹੈ, ਉਹਨਾਂ ਦੀ ਇਨਕਮ ਸਟੇਬਲ ਹੋ ਜਾਂਦੀ ਹੈ, ਫੂਡ ਸਿਕਿਉਰਿਟੀ ਨੂੰ ਸਹੀ ਕਰਨ ਦੇ ਲਈ ਵੀ ਸਬਸਿਡੀ ਦਿੱਤੀ ਜਾਂਦੀ ਹੈ। ਇਹਦੇ ਨਾਲ ਨਾਲ ਜੋ ਸਾਡੇ ਕੋਲੇ ਇਨਪੁਟਸ ਆਉਂਦੀਆਂ ਨੇ, ਮਾਡਰਨ ਇਨਪੁਟਸ ਹੋ ਗਿਆ, ਮਸ਼ੀਨਰੀ ਦੀ ਗੱਲ ਕਰ ਲਓ, ਸਸਟੇਨੇਬਿਲਿਟੀ ਦੀ ਗੱਲ ਕਰ ਲਓ, ਇਹਦੇ ਲਈ ਵੀ ਸਬਸਿਡੀ ਦਿੱਤੀ ਜਾਂਦੀ ਹੈ। ਲੋਨ ਦੀ ਗੱਲ ਕਰ ਲਓ, ਲੋਨ ਦੇ ਵਿੱਚੋਂ ਬਹੁਤ ਸਾਰੇ ਪੈਸੇ ਘੱਟ ਇੰਟਰਸਟ 'ਤੇ ਲੋਨ ਪ੍ਰੋਵਾਈਡ ਕਰਨਾ ਕਿਸਾਨਾਂ ਨੂੰ, it is also a type of subsidy. ਹੁਣ ਪਤਾ ਲੱਗ ਗਿਆ ਵੀ ਸਬਸਿਡੀ ਹੁੰਦੀ ਕੀ ਹੈ ਜੀ। ਚਲੋ, ਇਹ ਪਤਾ ਹੋਣਾ ਇਸ ਕਰਕੇ ਵੀ ਜ਼ਰੂਰੀ ਹੈ, ਜਦੋਂ ਅਸੀਂ ਅੱਗੇ ਚੀਜ਼ਾਂ ਦੇਖਾਂਗੇ ਵੀ ਸਬਸਿਡੀ ਦਾ ਫਾਇਦਾ ਕੀ ਹੁੰਦਾ। ਮੰਨ ਲਓ ਤੁਹਾਨੂੰ ਐਗਜ਼ਾਮੀਨਰ ਨੇ ਪੁੱਛ ਲਿਆ ਕਿ ਸਬਸਿਡੀ ਦੇ ਬੈਨੀਫਿਟਸ ਕੀ ਨੇ, ਤੁਸੀਂ ਇਹ ਬੈਨੀਫਿਟਸ ਦੱਸ ਦਿਓ ਨਾ। ਕਿਸਾਨਾਂ ਦੀ ਸਸਟੇਨੇਬਿਲਿਟੀ, ਕਿਸਾਨ ਮਾਡਰਨਾਈਜ਼ ਹੋ ਜਾਂਦੇ ਨੇ, ਕਿਸਾਨਾਂ ਦੀ ਇਨਪੁਟ ਕਾਸਟ ਘੱਟ ਜਾਂਦੀ ਹੈ, ਕਿਸਾਨਾਂ ਦੀ ਸਸਟੇਨੇਬਿਲਿਟੀ ਵੱਧ ਜਾਂਦੀ ਹੈ, ਫੂਡ ਸਿਕਿਉਰਿਟੀ ਵੱਧ ਰਹੀ ਹੈ, ਪਿੰਡਾਂ ਦੇ ਵਿੱਚ ਲੋਕਾਂ ਦਾ ਜਿਹੜਾ ਜੀਵਨ ਪੱਧਰ ਉੱਚਾ ਹੋ ਰਿਹਾ ਆ, ਜਿਹੜੇ ਲੈਂਡਲੈਸ ਲੇਬਰਰ ਹੈਗੀ ਉਹਨਾਂ ਨੂੰ ਜੋਬ ਕੰਮ ਮਿਲ ਜਾਂਦਾ ਆ। ਸੋ ਇਹ ਬਹੁਤ ਸਾਰੇ ਬੈਨੀਫਿਟ ਸਾਨੂੰ ਵੇਖਣ ਨੂੰ ਮਿਲਦੇ ਆ। ਹੁਣ ਜੇ ਅਸੀਂ ਕਲਾਸੀਫਿਕੇਸ਼ਨ ਕਰ ਲਈਏ, ਸਾਨੂੰ ਸਬਸਿਡੀ ਦੀ ਆਪਾਂ ਕਲਾਸੀਫਿਕੇਸ਼ਨ ਦੀ ਗੱਲ ਕਰ ਲਈਏ ਤਾਂ ਕਿੱਦਾਂ ਦੀ ਹੋ ਸਕਦੀ ਹੈ ਸਬਸਿਡੀ? ਪਹਿਲੀ ਗੱਲ ਤਾਂ ਜੇ ਅਸੀਂ ਡਾਇਰੈਕਟਲੀ ਅਮਾਉਂਟ ਪੇ ਕਰ ਦਿੰਦੇ ਹਾਂ ਕਿਸੇ ਦੇ ਖਾਤੇ ਦੇ ਵਿੱਚ, ਤੁਸੀਂ ਸੁਣਿਆ ਹੋਊਗਾ PM ਕਿਸਾਨ, ਸੁਣਿਆ ਸੀ ਨਾ ਵੀ 6-6000 ਖਾਤੇ 'ਚ ਆਉਂਦਾ। ਲਓ ਜੀ, ਇੱਕ ਤਾਂ ਇਹ ਹੋ ਗਿਆ, ਟਾਈਪ ਆਫ ਸਬਸਿਡੀ ਹੋ ਗਈ। ਦੂਜੀ ਟਾਈਪ ਆਫ ਸਬਸਿਡੀ ਕੀ ਹੈ ਕਿ ਸਾਡੇ ਕੋਲ DBT, direct benefit transfer ਹੋ ਗਿਆ। ਅਸੀਂ ਕੀ ਕਰਦੇ ਹਾਂ, ਕੋਈ ਬਹੁਤ ਸਾਰੀਆਂ ਚੀਜ਼ਾਂ, ਮਾਡਰਨਾਈਜ਼ ਚੀਜ਼ਾਂ ਜੋ ਆਪਾਂ ਲੈਂਦੇ ਹਾਂ, ਅਕਸਰ ਤੁਸੀਂ ਦੇਖਿਆ ਹੋਵੇ, ਕੋਈ ਮਸ਼ੀਨਰੀ ਦੀ ਗੱਲ ਕਰ ਲਓ ਤੁਸੀਂ, ਕੋਈ ਮਸ਼ੀਨਰੀ ਲਈ ਕਿ ਸਰਕਾਰ ਕਹਿੰਦੀ ਹੈ ਕੋਈ ਨਹੀਂ, ਅੱਧੇ ਪੈਸੇ ਅਸੀਂ ਤੁਹਾਨੂੰ ਵਾਪਸ ਕਰ ਦਾਂਗੇ। ਸੁਣਿਆ ਹੋਊਗਾ ਨਾ, ਰੋਟਾਵੇਟਰ ਲੈ ਲਓ ਜਾਂ ਕੋਈ ਹੋਰ ਮਸ਼ੀਨ ਲੈ ਲਓ, ਇੱਕ ਵਾਰ ਤੁਸੀਂ ਜਿੱਤੋਂ ਲਿਆ ਉਹਨੂੰ ਪੇ ਕਰ ਦਿੱਤੇ, ਬਾਅਦ 'ਚ ਤੁਸੀਂ ਆਪਦੇ ਪੇਪਰ ਲਾਤੇ ਸਰਕਾਰ ਨੂੰ, ਸਰਕਾਰ ਨੇ ਤੁਹਾਨੂੰ ਪੈਸੇ ਵਾਪਸ ਕਰ ਦਿੱਤੇ, ਯਾਨੀ ਕਿ ਤੁਹਾਡੇ ਖਾਤੇ ਦੇ ਵਿੱਚ ਡਾਇਰੈਕਟਲੀ ਬੈਨੀਫਿਟ ਤੁਹਾਨੂੰ ਉਹ ਮਿਲ ਗਿਆ। ਦੂਜਾ ਹੋ ਗਿਆ ਇਨਡਾਇਰੈਕਟਲੀ, ਜਿੱਥੇ ਤੁਸੀਂ ਪੈਸੇ ਹੀ ਘੱਟ ਪੇ ਕਰਨੇ ਆ। ਇਹ ਤਾਂ ਕੈਸ਼ ਦੀ ਫਾਰਮ 'ਚ ਹੋ ਗਿਆ ਨਾ ਵੀ ਤੁਹਾਨੂੰ ਪੈਸੇ ਆ ਗਏ। ਦੂਜਾ ਕਿਹੜਾ ਹੋ ਗਿਆ? ਜਦੋਂ ਤੁਹਾਡੀ ਕੋਸਟ ਰਿਡਿਊਸ ਹੁੰਦੀ ਆ, ਕਿਸਾਨ ਦੀ ਕੋਸਟ ਰਿਡਿਊਸ ਹੁੰਦੀ ਹੈ, ਜਾਂ ਫਿਰ ਉਹ ਪ੍ਰਾਈਜ਼ ਸਪੋਰਟ ਦੀ ਫਾਰਮ 'ਚ ਹੁੰਦਾ ਆ, ਕਿਸਾਨ ਨੂੰ ਪਤਾ ਹੈ ਕਿ ਮੈਨੂੰ ਇਹ ਸ਼ੋਰਿਟੀ ਮਿਲ ਜੂਗੀ। ਹੁਣ ਜੇ ਮੈਂ ਕੋਸਟ ਰਿਡਿਊਸ ਦੀ ਗੱਲ ਕਰ ਲਾਂ, ਇਹਦੇ ਵਿੱਚ ਦੇਖਿਆ ਜਾਵੇ ਤਾਂ ਬਹੁਤ ਸਾਰੇ ਇਨਪੁਟਸ ਆਉਂਦੀਆਂ ਨੇ, ਜਿਵੇਂ ਕਿ ਫਰਟੀਲਾਈਜ਼ਰ ਦੀ ਗੱਲ ਕਰ ਲਓ, ਠੀਕ ਹੈ, ਇਲੈਕਟ੍ਰਿਸਿਟੀ ਇਰੀਗੇਸ਼ਨ ਦੇ ਲਈ ਫ੍ਰੀ ਦਿੱਤੀ ਜਾਂਦੀ ਹੈ। ਵਾਟਰ ਪੰਪ ਤੁਸੀਂ ਸੁਣਿਆ ਹੋਊਗਾ, ਜਿਹੜੀ ਸਰਕਾਰ ਨੇ ਇੱਕ ਸਕੀਮ ਚਲਾਈ ਹੈ ਵੀ ਜਿਹੜੇ ਬੰਦੇ ਬਿਜਲੀ ਸੋਲਰ ਪੈਨਲ ਲਗਾਉਣਗੇ ਖੇਤਾਂ ਦੇ ਵਿੱਚ ਬਿਜਲੀ ਦੇ ਲਈ, ਮੋਟਰਾਂ ਚਲਾਉਣ ਦੇ ਲਈ, ਉਹਨਾਂ 'ਤੇ ਬਹੁਤ ਸਾਰੀ ਸਬਸਿਡੀ ਮਿਲਦੀ ਹੈ, ਹੈ ਨਾ? ਸੋ ਗ੍ਰੀਨ ਫੈਸਿਲਿਟੀ ਹੋ ਗਈ ਇਰੀਗੇਸ਼ਨ ਦੇ ਲਈ, ਇਰੀਗੇਸ਼ਨ ਇਨਫਰਾਸਟ੍ਰਕਚਰ ਹੋ ਗਿਆ, ਸੀਡ ਦੇ ਉੱਤੇ ਬੀਜ ਸਸਤੇ ਮਿਲ ਜਾਂਦੇ ਆ, ਐਗਰੀਕਲਚਰਲ ਕ੍ਰੈਡਿਟ ਹੋ ਗਿਆ, ਮਤਲਬ ਬੈਂਕਾਂ ਕੋਲੋਂ ਲੋਨ ਤੁਸੀਂ ਸਸਤਾ ਲੈ ਸਕਦੇ ਹੋ। ਕ੍ਰੌਪ ਇੰਸ਼ੋਰੈਂਸ ਕਿੱਡੀ ਵੱਡੀ ਐਗਜ਼ਾਮਪਲ ਹੈ, ਹੈ ਨਾ? ਆਈ ਹੈ ਨਾ ਸਕੀਮ ਸਾਡੇ ਕੋਲੇ ਵੀ ਤੁਸੀਂ 5 ਤੋਂ ਲੈ ਕੇ ਕੁਛ ਪਰਸੈਂਟ ਦੇਣਾ, ਬਾਕੀ ਸਾਰਾ ਸਰਕਾਰ ਪੇ ਕਰੂਗੀ ਕ੍ਰੌਪ ਇੰਸ਼ੋਰੈਂਸ ਦਾ। ਸੋ ਉਹ ਐਗਜ਼ਾਮਪਲ ਹੋ ਗਈ। ਯਾਨੀ ਇਹ ਚੀਜ਼ਾਂ ਹੋ ਗਈਆਂ ਸਾਡੇ ਕੋਲੇ ਇਨਡਾਇਰੈਕਟਲੀ ਸਬਸਿਡੀ ਦੇ ਵਿੱਚ। ਹੁਣ ਜੇ ਮੈਂ ਥੋੜ੍ਹਾ ਜਿਹਾ ਹੋਰ ਇਨ ਡਿਟੇਲ 'ਚ ਦੇਖਾਂ, ਲਿਖਿਆ ਜਿਵੇਂ ਫਰਟੀਲਾਈਜ਼ਰ ਸਬਸਿਡੀ ਕਿੰਨੀ ਹੁੰਦੀ ਹੈ, ਲਗਭਗ 1.67 ਲੱਖ ਕਰੋੜ ਦੀ ਸਾਨੂੰ ਦੇਖਣ ਨੂੰ ਮਿਲਦੀ ਹੈ। ਇਹਦੀ ਪਾਵਰ ਦੀ ਗੱਲ ਕਰ ਲਓ, ਪੰਜਾਬ ਦੇ ਵਿੱਚ ਤਾਂ ਬਿਜਲੀ ਹੈ ਹੀ ਫ੍ਰੀ ਆ, ਇਹ ਵੀ ਇੱਕ ਸਬਸਿਡੀ ਆ। MSP is also type of subsidy. 23 ਫਸਲਾਂ ਉੱਤੇ ਸਰਕਾਰ ਤੁਹਾਡੀ ਇਨਕਮ ਕਨਫਰਮ ਕਰ ਦਿੰਦੀ ਵੀ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਇੰਨੀ ਕਮਾਈ ਤੁਹਾਨੂੰ ਹੋਊਗੀ ਹੋਊਗੀ। It is also a type of subsidy, ਯਾਨੀ ਕਿ ਕਿਹੜੀ ਇਨਡਾਇਰੈਕਟ ਸਬਸਿਡੀ। ਹੁਣ ਇਹ ਸਬਸਿਡੀ ਹੋ ਗਿਆ, ਠੀਕ ਹੈ ਜੀ। ਫਾਇਦੇ ਕੀ ਹੋਣਗੇ, ਆਪਾਂ ਉੱਪਰ ਦੇਖ ਲਏ ਆ। ਜਦੋਂ ਅਸੀਂ ਦੇਖ ਲਿਆ ਵੀ ਸਬਸਿਡੀ ਹੁੰਦੀ ਕੀ ਹੈ, ਉਹਦੇ ਵਿੱਚ ਫਾਇਦੇ ਵੀ ਕਵਰ ਹੋ ਗਏ। ਹੁਣ ਅਗਲਾ ਸਵਾਲ ਕਿ ਸਬਸਿਡੀ ਨਾਲ ਦਿੱਕਤ ਕਿਹਨੂੰ ਆ? ਕਿਸਾਨ ਖੁਸ਼ ਹੋ ਰਹੇ ਆ, ਕਿਸਾਨਾਂ ਨੂੰ ਫਾਇਦਾ ਹੋ ਰਿਹਾ, ਕੀ ਕਿਸੇ ਨੂੰ ਨੁਕਸਾਨ ਹੋ ਰਿਹਾ? ਓਬਵੀਅਸ ਆ ਨਾ, ਜੇ ਅਸੀਂ ਚੀਜ਼ ਕੋਈ ਦੇ ਰਹੇ ਹਾਂ ਤਾਂ ਨੁਕਸਾਨ ਵੀ ਤਾਂ ਹੁੰਦਾ ਹੋਊਗਾ। ਹਾਂਜੀ, ਹੁੰਦਾ ਆ। ਜਿਵੇਂ ਸਭ ਤੋਂ ਪਹਿਲਾਂ ਦੇਖਿਆ ਵਾ ਸੋਇਲ ਡੀਗ੍ਰੇਡ, ਐਨਵਾਇਰਮੈਂਟਲ ਕਨਸੀਕੁਐਂਸਸ ਕੀ ਨਿਕਲ ਕੇ ਆਉਂਦਾ ਕਿ ਵਾਤਾਵਰਨ ਦੇ ਉੱਤੇ ਕਿੰਨਾ ਕੁ ਫਰਕ ਪੈਂਦਾ ਹੈ। ਹੁਣ ਆਪਾਂ ਜੇ ਤੁਸੀਂ ਥੋੜ੍ਹੇ ਬਹੁਤ ਨਿਊਜ਼ ਫੋਲੋ ਕਰਦੇ ਹੋ, ਵੈਸੇ PCS ਦੇ ਸਟੂਡੈਂਟ ਹੋ, ਕਰਦੇ ਤਾਂ ਹੋਵੋਗੇ ਹੀ, ਹੈ ਨਾ? ਦੱਸਿਓ ਮੈਨੂੰ ਕਿਹੜਾ ਕਿਹੜਾ ਨਿਊਜ਼ ਪੇਪਰ ਪੜ੍ਹਦੇ ਹੁੰਦੇ ਹੋ। ਨਿਊਜ਼ ਆਈ ਸੀ ਕਿ ਪੰਜਾਬ ਦੇ ਵਿੱਚ ਯੂਰੇਨੀਅਮ ਦੀ ਮਾਤਰਾ ਗਰਾਊਂਡ ਵਾਟਰ ਦੇ ਵਿੱਚ ਬਹੁਤ ਵੱਧ ਗਈ ਹੈ। ਅਸੀਂ ਇਹ ਵੀ ਦੇਖਿਆ ਕਿ ਜੋ ਮਾਲਵਾ ਏਰੀਆ ਆ, ਉਹ ਬਹੁਤ ਜ਼ਿਆਦਾ ਕੈਂਸਰ ਪ੍ਰੋਨ ਏਰੀਆ ਹੋ ਚੁੱਕਾ, ਉੱਥੇ ਬਹੁਤ ਸਾਰੀ ਕੈਂਸਰ ਦੇ ਸਾਨੂੰ ਕੇਸ ਵੇਖਣ ਨੂੰ ਮਿਲਦੇ ਆ, ਹੈ ਨਾ? ਕਿਉਂ? ਕਿਉਂਕਿ ਸਾਡੀ ਸੋਇਲ ਜਿਹੜੀ ਆ, ਸਾਡਾ ਵਾਤਾਵਰਨ ਉਹ ਖਰਾਬ ਹੋ ਗਿਆ। ਸੋ ਜੇ ਅਸੀਂ ਐਨਵਾਇਰਮੈਂਟਲ ਕਨਸੀਕੁਐਂਸਸ ਦੀ ਗੱਲ ਕਰ ਲਈਏ ਤਾਂ first one is soil degradation. ਸਾਡੀ ਮਿੱਟੀ ਜਿਹੜੀ ਉਹ ਖਰਾਬ ਹੁੰਦੀ ਜਾ ਰਹੀ। ਕਿਉਂ? ਕਿਉਂਕਿ ਅਸੀਂ ਬਹੁਤ ਜ਼ਿਆਦਾ ਵੱਡੇ ਲੈਵਲ ਦੇ ਉੱਤੇ ਯੂਰੀਆ ਪਾਈ ਜਾਂਦੇ ਹਾਂ, ਫਰਟੀਲਾਈਜ਼ਰ ਯੂਜ਼ ਕਰਦੇ ਹਾਂ। ਪਿੰਡਾਂ ਵਿੱਚ ਕਿਸਾਨਾਂ ਨਾਲ ਗੱਲ ਕਰਕੇ ਦੇਖਿਓ ਵੀ ਐਤਕੀਂ ਕਿੱਦਾਂ ਦੀ ਫਸਲ ਆ, ਝਾੜ ਘੱਟ ਆ, ਐਂ ਕਰ ਇੱਕ ਗੱਟਾ ਹੋਰ ਯੂਰੀਆ ਦਾ ਪਾ ਦੇ, ਇੱਕ ਹੋਰ ਯੂਰੀਆ ਦਾ ਬੋਰਾ ਪਾ ਦੇ। ਮਤਲਬ ਕਿ ਖਾਦ ਨੂੰ ਉਹ ਇਹ ਨਹੀਂ ਦੇਖਦੇ ਵੀ ਲੋੜ ਕਿੰਨੀ ਕੁ ਆ ਸਾਡੀ ਮਿੱਟੀ ਨੂੰ। ਉਹਨਾਂ ਨੇ ਕਦੇ ਟੈਸਟ ਵੀ ਨਹੀਂ ਕਰਾ ਕੇ ਦੇਖਿਆ ਵੀ ਆਪਦੀ ਮਿੱਟੀ ਦੇ ਵਿੱਚ ਕਿਹੜੀ ਚੀਜ਼ ਦੀ ਕਮੀ ਆ। ਨਹੀਂ ਜੀ, ਦੁਕਾਨਦਾਰ ਨੇ ਕਹਿ ਦਿੱਤਾ, ਨਾਲ ਦੇ ਨੇ ਕਹਿ ਦਿੱਤਾ, ਇਸ ਵਾਰ ਦੋ ਗੱਟੇ ਪਾਏ ਸੀਗੇ, ਜਾਣੀ ਦੋ ਬੋਰੇ ਪਾਏ ਸੀਗੇ, ਅਗਲੀ ਵਾਰ ਤਿੰਨ ਪਾ ਦਿਓ। ਫਸਲ ਸਪਰੇਅ ਆ ਕਰਦੇ ਬਾਈ, ਪੁੱਛਣਾ ਨਹੀਂ ਹੈਗਾ, ਬਸ ਕਰ ਦੇ। ਉਹਦੇ ਨਾਲ ਕੀ ਆ, ਕ੍ਰੌਪ ਦੇ ਵਿੱਚ ਵੀ ਜ਼ਿਆਦਾ ਉਹ ਨੁਕਸਾਨ ਹੁੰਦਾ ਅਤੇ ਜਿਹੜੀ ਸੋਇਲ ਉਹ ਵੀ ਖਰਾਬ ਹੁੰਦੀ ਹੈ ਜੀ। ਦੂਜੇ ਨੰਬਰ 'ਤੇ ਐਨਵਾਇਰਮੈਂਟ ਦਾ ਕੀ ਇੰਪੈਕਟ ਪੈਂਦਾ? Ground water depletion. ਹੁਣ ਕੀ ਹੁੰਦਾ ਪੰਜਾਬ ਦੇ ਵਿੱਚ, ਐਗਜ਼ਾਮਪਲ ਆਪਾਂ ਲਾਈਵ ਲੈ ਲੈਂਦੇ ਹਾਂ। ਬਿਜਲੀ ਮਾਫ ਆ ਮੋਟਰਾਂ ਨੂੰ। ਤੁਸੀਂ ਬਹੁਤ ਵਾਰ ਦੇਖਿਆ ਹੋਊਗਾ ਵੀ ਉਹੀ ਮੋਟਰਾਂ ਚੱਲੀ ਜਾਂਦੀਆਂ, ਕੰਪਿਊਟਰ ਕਰਾਹਾ ਲਾਇਆ, ਮੋਟਰ ਚਲਾਈ ਜਾਂਦੇ, ਥੱਲਿਓਂ ਪਾਣੀ ਖਿੱਚੀ ਜਾਂਦੇ, ਖਿੱਚੀ ਜਾਂਦੇ। ਵਿਚਾਲੇ ਐਵੇਂ ਨਹੀਂ ਹੈਗਾ ਵੀ ਥੋੜ੍ਹੇ ਥੋੜ੍ਹੇ ਕਿਆਰੇ ਬਣਾ ਕੇ ਪਾਣੀ ਲਾ ਦੀ, ਨਾ ਜੀ, ਲੋੜ ਨਹੀਂ ਹੈ ਕਿ। ਜਿਵੇਂ ਇੱਕ ਵਾਰ ਭਗਵੰਤ ਮਾਨ ਦੀ ਵੀ ਸਟੇਟਮੈਂਟ ਆਈ ਸੀਗੀ, ਕਹਿੰਦੇ ਪਾਣੀ ਲੈ, ਕਹਿੰਦਾ ਕਿਉਂ? ਕਹਿੰਦਾ ਜ਼ਮੀਨ ਠੰਡੀ ਕਰਨੀ ਲੈ। ਸੋ ਮਤਲਬ ਅਸੀਂ ਗਰਾਊਂਡ ਵਾਟਰ ਵੈਸੇ ਹੀ ਕੱਢੀ ਜਾਂਦੇ ਹਾਂ। ਜੇ ਇਹ ਬਿਜਲੀ ਦਾ ਬਿੱਲ ਲੱਗਾ ਹੁੰਦਾ, ਜਿਵੇਂ ਘਰਾਂ ਵਿੱਚ ਲੱਗਾ ਆ, ਹੁਣ ਤਾਂ ਘਰਾਂ 'ਚ ਵੀ ਚਲੋ ਮਾਫ ਹੋ ਗਿਆ। ਸੋ ਫਿਰ ਅਸੀਂ ਕੀ ਕਰਦੇ ਹਾਂ ਵੀ ਪਾਣੀ ਬਹੁਤ ਘੱਟ ਕੱਢਦੇ, ਫਿਰ ਇੰਨਾ ਅਸੀਂ ਪਾਣੀ ਨਾ ਕੱਢਦੇ, ਹੈ ਨਾ? ਸੋ ਰਵੀ, ਬਸ ਮੈਂ ਇੱਕ ਆ ਜਾਓ, ਮੈਂ ਕਲਾਸ 'ਚ ਹਾਂ, ਬਸ 5 ਮਿੰਟ 'ਚ ਫ੍ਰੀ ਨਾ। ਫਸਟ ਫਲੋਰ ਤੇ ਆ ਜਾਓ, ਫਸਟ ਫਲੋਰ ਤੇ ਆ ਜਾਓ। ਹਾਂਜੀ, ਠੀਕ ਹੈ ਜੀ। ਸੋ ਉਸ ਤੋਂ ਬਾਅਦ ਗਰਾਊਂਡ ਵਾਟਰ ਡਿਪਲੇਸ਼ਨ ਸਾਨੂੰ ਪਤਾ ਲੱਗ ਗਿਆ, ਪੰਜਾਬ ਦੀ ਐਗਜ਼ਾਮਪਲ ਦਿੱਤੀ ਕਿ ਬਹੁਤ ਸਾਰੀਆਂ ਮੋਟਰਾਂ ਸਾਨੂੰ ਪੰਜਾਬ 'ਚ ਵੇਖਣ ਨੂੰ ਮਿਲਦੀਆਂ ਨੇ। ਇਹ ਤਾਂ ਹੋ ਗਿਆ ਐਨਵਾਇਰਮੈਂਟਲ ਇੰਪੈਕਟ। ਤੁਸੀਂ ਇੱਕ ਦੋ ਹੋਰ ਐਨਵਾਇਰਮੈਂਟਲ ਇੰਪੈਕਟ ਜੋੜਨਾ ਚਾਹੁੰਦੇ ਹੋ, ਜੋੜ ਸਕਦੇ ਹੋ। ਜਿਵੇਂ ਸਪਰੇਅ ਦੀ ਗੱਲ ਕੀਤੀ ਹੈ ਨਾ ਮੈਂ, ਸੋ ਉਹਦਾ ਵੀ ਇੰਪੈਕਟ ਪੈਂਦਾ ਆ, ਹਵਾ ਦੇ ਉੱਤੇ ਵੀ ਪੈਂਦਾ ਆ, ਠੀਕ ਹੈ। ਇਹਦੇ ਨਾਲ ਨਾਲ ਸਾਡੀ ਜਿਹੜੀ ਹੁੰਦੀ ਹੈ, ਜੇ ਕੋਈ ਜਿਹੜਾ ਬੰਦਾ ਸਪਰੇਅ ਕਰਦਾ ਉਹਨੂੰ ਵੀ ਹਵਾ ਦਾ ਇਸ਼ੂ ਹੁੰਦਾ ਆ। ਸੋ ਇਹ ਮੇਨ ਹੋ ਗਿਆ। ਹੁਣ ਆ ਗਿਆ ਫਿਸਕਲ, ਯਾਨੀ ਕਿ ਸਰਕਾਰ ਦੇ ਖਜ਼ਾਨੇ ਉੱਤੇ ਤੇ ਮਾਰਕੀਟਿੰਗ ਦੇ ਵਿੱਚ ਕੀ ਦਿੱਕਤ ਆਉਂਦੀ ਆ। ਓਬਵੀਅਸ ਆ ਨਾ, ਜਦੋਂ ਅਸੀਂ ਇੰਟਰਨੈਸ਼ਨਲ ਮਾਰਕੀਟ ਦੀ ਗੱਲ ਕਰਾਂਗੇ, ਜਿੱਥੇ ਜ਼ਿਆਦਾ ਸਬਸਿਡੀ ਹੋਊਗੀ ਉਹਦੀਆਂ ਚੀਜ਼ਾਂ ਕਿਸਾਨ ਸਸਤੀਆਂ ਵੇਚ ਲੈਣਗੇ, ਹਾਲਾਂਕਿ ਉਹਦਾ ਭਾਰ ਸਰਕਾਰ ਉੱਤੇ ਪਿਆ ਆ, ਠੀਕ ਹੈ। ਹੁਣ ਜੇ ਅਸੀਂ ਦੇਖੀਏ ਫਿਸਕਲ ਬਰਡਨ ਦੀ ਗੱਲ, ਸਰਕਾਰ ਦੇ ਉੱਤੇ ਲਗਭਗ 2025-26 ਦੀ ਗੱਲ ਕਰ ਲਈਏ, ਜੋ ਸਬਸਿਡੀ ਦਿੱਤੀ ਗਈ ਉਹਦੇ ਵਿੱਚ ਪੈਸਾ ਦਿੱਤਾ ਗਿਆ, that is 3.71 lakh crore ਰੁਪਈਆ, ਚਾਹੇ ਉਹ ਕੰਬਾਈਨਡ ਫੂਡ ਤੇ ਫਰਟੀਲਾਈਜ਼ਰ ਸਬਸਿਡੀ ਦੋਨੋਂ ਆ ਜੀ। ਫੂਡ ਸਬਸਿਡੀ ਮਿਲਦੀ ਹੈ ਨਾ, ਬਹੁਤ ਸਾਰੇ ਲੋਕਾਂ ਨੂੰ ਖਾਣਾ ਸਸਤਾ ਮਿਲਦਾ ਰਾਸ਼ਨ ਦੇ ਰੂਪ ਦੇ ਵਿੱਚ, ਉਹ 2 ਰੁਪਏ ਕਿਲੋ ਕਣਕ, 3 ਰੁਪਏ ਕਿਲੋ, ਜੋ ਵੀ ਰੇਟ ਆ, ਉਹ ਸਬਸਿਡਾਈਜ਼ ਫੂਡ ਆ, ਠੀਕ ਹੈ। ਉਦੋਂ ਬਾਅਦ ਜੋ ਬੈਨੀਫਿਟਸ ਨੇ, ਜਿਹੜੇ ਵੱਡੇ ਕਿਸਾਨ ਆ ਉਹਨਾਂ ਨੂੰ ਤਾਂ ਫਾਇਦਾ ਮਿਲ ਜਾਂਦਾ ਇਸ ਸਬਸਿਡੀ ਦਾ, ਛੋਟੇ ਕਿਸਾਨਾਂ ਨੂੰ ਕੋਈ ਜ਼ਿਆਦਾ ਫਾਇਦਾ ਹੁੰਦਾ ਨਹੀਂਗਾ। ਸੋ ਫਾਰਮਰ ਲੈਵਲ ਦੇ ਉੱਤੇ ਵੀ ਦਿੱਕਤ ਦੇਖਣ ਨੂੰ ਮਿਲਦੀ ਆ। ਇੱਕ ਹੋਰ ਸਭ ਤੋਂ ਵੱਡਾ ਨੁਕਸਾਨ ਕੀ ਹੈ? ਜਦੋਂ ਕਿਸਾਨਾਂ ਨੂੰ ਪਤਾ ਆ ਕਿ ਮੇਰੀ ਇਸ ਫਸਲ ਤੇ ਮੇਰਾ ਇੰਨਾ ਰੇਟ ਹੈਗਾ, ਪ੍ਰਾਈਸ ਹੈਗਾ, ਉਹ ਅੱਗੇ ਹੋਰ ਕੋਈ ਫਸਲ ਬਾਰੇ ਸੋਚੂਗਾ ਹੀ ਨਹੀਂ, ਕਣਕ ਝੋਨਾ ਕਣਕ ਝੋਨਾ ਲਾਈ ਜਾਊਗਾ। ਯਾਨੀ ਕਿ ਉਹ ਕਿਤੇ ਨਾ ਕਿਤੇ ਜੋ ਵੀ ਕ੍ਰੌਪਿੰਗ ਪੈਟਰਨ ਆ ਉਹਨੂੰ ਵਿਗਾੜ ਦਿੰਦਾ ਆ। ਉਹ ਇੱਕੋ ਕ੍ਰੌਪਿੰਗ ਪੈਟਰਨ ਨੂੰ ਵਾਰ-ਵਾਰ ਫੋਲੋ ਕਰ ਰਿਹਾ ਆ, ਉਹ ਕ੍ਰੌਪਿੰਗ ਪੈਟਰਨ ਚੇਂਜ ਕਰਨ ਬਾਰੇ ਸੋਚ ਹੀ ਨਹੀਂ ਰਿਹਾ। ਉਹਨੂੰ ਪਤਾ ਵੀ ਇਹ ਤੇ MSP ਹੈਗਾ ਆ, ਦੂਜੀ ਫਸਲ ਉੱਤੇ ਰਿਸਕ ਆ ਉਹਦੇ ਲਈ। ਸੋ ਇਸ ਕਰਕੇ ਉਹ ਕਹਿੰਦਾ ਠੀਕ ਆ, ਜਿੱਦਾਂ ਚੱਲੀ ਜਾਂਦਾ ਓਕੇ ਆ, ਇਹਨੂੰ ਚੱਲੀ ਜਾਣ ਦਿਓ, ਹੈ ਨਾ। ਇਹਦੇ ਨਾਲ ਨਾਲ ਹੋਰ ਇਹਦਾ ਕੀ ਨੁਕਸਾਨ ਹੁੰਦਾ ਵੀ ਸਾਨੂੰ ਬਹੁਤ ਸਾਰੀਆਂ ਇੱਦਾਂ ਦੀਆਂ ਫਸਲਾਂ ਆ ਜਿਹੜੀਆਂ ਅਸੀਂ ਇੰਡੀਆ 'ਚ ਪੈਦਾ ਹਾਲ ਦੀ ਘੜੀ ਨਹੀਂ ਕਰ ਰਹੇ, ਅਸੀਂ ਇੰਪੋਰਟ ਕਰ ਰਹੇ ਬਾਹਰੋਂ। ਸੋ ਜੇ ਇਹ ਚੀਜ਼ ਨਾ ਹੋਵੇ ਤਾਂ ਸ਼ਾਇਦ ਅਸੀਂ ਉਹਨਾਂ ਫਸਲਾਂ ਬਾਰੇ ਸੋਚੀਏ ਵੀ ਨਹੀਂ, ਉਹ ਵੀ ਆਪਾਂ ਇੰਪੋਰਟ ਕਰਦੇ ਹਾਂ, ਇੰਡੀਆ ਵਿੱਚ ਮਾਰਕੀਟ ਹੈਗੀ, ਆਪਾਂ ਉਹਦੇ ਨੂੰ ਵੀ ਗਰੋ ਕਰ ਲਈਏ। ਸੋ ਕਿਤੇ ਨਾ ਕਿਤੇ ਕਿਸਾਨਾਂ ਦੀ ਮਾਰਕੀਟ ਦੀ ਸੋਚ ਨੂੰ ਇਹ ਰੋਕ ਦਿੰਦਾ ਹੈ, ਠੀਕ ਹੈ। ਉਸ ਤੋਂ ਬਾਅਦ ਸਾਡੇ ਕੋਲ WHO ਦੀ ਗੱਲ, WTO ਦੀ ਗੱਲ ਕਰ ਲਓ, ਵਰਲਡ ਟ੍ਰੇਡ ਆਰਗੇਨਾਈਜੇਸ਼ਨ, ਉਹਨਾਂ ਨੇ ਵੀ ਕੁਝ ਨੋਰਮਸ ਦਿੱਤੇ ਹੋਏ ਆ। ਉਹ ਤਾਂ ਕਹਿੰਦੇ ਕਿ ਬਈ 10% ਤੱਕ ਹੀ ਅਸੀਂ ਸਬਸਿਡੀ ਦੇ ਸਕਦੇ ਹਾਂ, ਬਟ ਬਹੁਤ ਸਾਰੀਆਂ ਕੰਟਰੀਜ਼ ਆ ਜਿੱਥੇ ਤਾਂ 50% ਜਾਂ ਕਿੰਨੇ ਪਰਸੈਂਟ, ਆਪਣੇ ਤਾਂ 93% ਤੱਕ ਵੀ ਕਈ ਜਗ੍ਹਾ ਦੇ ਰਹੇ ਆ ਸਬਸਿਡੀ। ਹੁਣ ਇਹ ਸਰ 93% ਕਿੱਦਾਂ? ਤੁਸੀਂ ਕ੍ਰੌਪ ਇੰਸ਼ੋਰੈਂਸ ਯਾਦ ਆ ਨਾ ਤੁਹਾਨੂੰ, ਹੋ ਰਹੀ ਹੈ, ਉਹਦੇ ਵਿੱਚ ਕਿਸਾਨ ਨੇ ਕਿੰਨਾ ਭਰਨਾ? 5%, ਬਾਕੀ 2% ਬਾਕੀ ਕੌਣ ਭਰੂਗੀ? ਸਰਕਾਰ ਭਰੂਗੀ। ਆਇਆ ਯਾਦ? ਮਤਲਬ ਇੰਨੀ ਸਬਸਿਡੀ ਦੇ ਰਹੀ ਹੈ ਸਰਕਾਰ ਐਗਰੀਕਲਚਰ ਦੇ ਅਲੱਗ-ਅਲੱਗ ਸੈਕਟਰ ਦੇ ਵਿੱਚ, ਠੀਕ ਹੈ। ਸੋ ਇਹ ਚੀਜ਼ਾਂ ਹੈਗੀਆਂ ਨੇ। ਉਦੋਂ ਬਾਅਦ ਹੁਣ ਪੰਜਾਬ ਦੀ ਗੱਲ ਕਰ ਲਈਏ, ਕਿਉਂਕਿ ਪੰਜਾਬ PCS ਵਿੱਚ ਇੱਕ ਅੱਧੀ ਐਗਜ਼ਾਮਪਲ ਪੰਜਾਬ ਦੀ ਲਿਖਣੀ ਲਿਖ ਸਕਦੇ ਹੋ। ਹੁਣ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਹੈ ਐਪੀਸੈਂਟਰ ਹੈ ਸਾਡੇ ਕੋਲੇ ਜੋ ਮੇਨ ਐਗਰੀਕਲਚਰ ਦਾ, ਗ੍ਰੀਨ ਰੈਵੋਲੂਸ਼ਨ ਦਾ, ਤੇ ਇੱਥੇ ਸਬਸਿਡੀ ਬਹੁਤ ਜ਼ਿਆਦਾ ਦਿੱਤੀ ਗਈ ਆ।
ਅੱਜ ਵੀ ਪੂਰੇ ਇੰਡੀਆ ਦੇ ਵਿੱਚ ਸਭ ਤੋਂ ਜ਼ਿਆਦਾ MSP ਦੇ ਉੱਤੇ ਪ੍ਰੋਡਕਟ ਸਰਕਾਰ ਚੱਕਦੀ ਹੈ, that is Punjab and Haryana. ਸੋ ਯਾਨੀ ਕਿ ਮੇਨ ਸਬਸਿਡੀ ਇੱਥੇ ਹੀ ਹੈ, ਇਹ ਐਪੀ ਸੈਂਟਰ ਹੈ, ਮੇਨ ਕੇਂਦਰ ਹੈ ਇਹ ਸਬਸਿਡੀ ਦਾ, ਤੇ ਇਹਦੇ ਇੰਪੈਕਟ ਵੀ ਸਾਨੂੰ ਇੱਥੇ ਵੇਖਣ ਨੂੰ ਜ਼ਿਆਦਾ ਮਿਲਦਾ, ਜਿਵੇਂ ਕਿ ਸੋਇਲ ਫਟੀਗ, ਥੱਕ ਚੁੱਕੀ ਸਾਡੀ ਜ਼ਮੀਨ ਕਹਿੰਦੇ, ਬਾਰ-ਬਾਰ ਬਾਰ-ਬਾਰ ਉਹੀ ਅਸੀਂ ਵੱਧ ਤੋਂ ਵੱਧ ਯੂਰੀਆ ਪਾਈ ਜਾਂਦੇ ਹਾਂ, ਉਹਦੇ ਨਾਲ ਕੀ ਹੁੰਦਾ? ਕੈਂਸਰ ਬਹੁਤ ਹੋ ਗਈ ਇੱਥੇ, ਗਰਾਊਂਡ ਵਾਟਰ ਪੋਲਿਊਸ਼ਨ ਹੋ ਗਿਆ, ਵਾਟਰ ਕ੍ਰਾਈਸਿਸ, ਅਸੀਂ ਆਪਦੇ ਧਰਤੀ ਹੇਠਲਾ ਪਾਣੀ ਮੁਕਾਉਣ ਲੱਗੇ ਸੀ, ਅਕਸਰ ਗੱਲਾਂ ਕਰਦੇ ਹਾਂ। ਸਰਕਾਰ ਦੇ ਉੱਤੇ ਬਹੁਤ ਬਰਡਨ ਆ ਗਿਆ। ਹੁਣ ਪੰਜਾਬ ਸਰਕਾਰ ਨੇ ਕਿੰਨੀ ਬਿਜਲੀ ਫ੍ਰੀ ਕੀਤੀ ਆ, ਕਦੋਂ ਦੀ ਬਿਜਲੀ ਫ੍ਰੀ ਕੀਤੀ ਆ ਮੋਟਰਾਂ ਵਾਲੀ, ਉੱਤੇ ਬਿੱਲ ਨਹੀਂ ਆਉਂਦੇ, ਸਰਕਾਰ 'ਤੇ ਬਰਡਨ ਆ ਰਿਹਾ। ਉਹੀ ਪੈਸਾ ਰਿਸਰਚ 'ਤੇ ਲੱਗ ਸਕਦਾ ਸੀਗਾ, ਨਹੀਂ ਲੱਗਦਾ, ਹੈ ਨਾ? ਸੋ ਇਹ ਚੀਜ਼ਾਂ ਸਾਨੂੰ ਵੇਖਣ ਨੂੰ ਮਿਲਦੀਆਂ ਨੇ। ਹੁਣ ਉਦੋਂ ਬਾਅਦ ਜਦੋਂ ਆਪਾਂ ਚੱਲਦੇ ਹਾਂ, ਜੇ ਆਪਾਂ ਰਿਫਾਰਮਸ ਦੀ ਗੱਲ ਕਰ ਲਈਏ, ਹੈ ਨਾ, ਰਿਫਾਰਮਸ ਹੋਣੇ ਚਾਹੀਦੇ ਆ। ਹਾਂਜੀ ਸਰ, ਹੋਣੇ ਚਾਹੀਦੇ ਆ। ਇਹ ਸਾਨੂੰ ਪਤਾ ਲੱਗ ਗਿਆ ਦਿੱਕਤਾਂ ਕੀ ਨੇ। ਸਭ ਤੋਂ ਪਹਿਲਾ ਰਿਫਾਰਮ ਕੀ ਆ? ਵੀ ਅਸੀਂ ਰਿਸਰਚ ਦੇ ਉੱਤੇ ਪੈਸਾ ਲਾਈਏ। ਦੂਜੇ ਨੰਬਰ ਦੇ ਉੱਤੇ ਕਹਿੰਦੇ ਦੇਖਿਆ ਜਾਵੇ ਤਾਂ ਨਿਊਟਰੀਐਂਟ ਬੇਸਡ ਸਬਸਿਡੀ ਹੋਣੀ ਚਾਹੀਦੀ ਹੈ। ਮਤਲਬ ਕਿ ਜਿਹੜੀ ਏਰੀਏ ਦੀ ਗੱਲ ਕਰ ਲਈਏ, ਫੋਰ ਐਗਜ਼ਾਮਪਲ ਪੰਜਾਬ ਦੇ ਇੱਕ ਏਰੀਏ 'ਚ ਗਏ, ਉੱਥੇ ਪਤਾ ਲੱਗਾ ਵੀ ਇਸ ਜ਼ਮੀਨ ਦੇ ਵਿੱਚ ਇਸ ਪਾਰਟੀਕੂਲਰ ਨਿਊਟਰੀਐਂਟ ਦੀ ਕਮੀ ਆ, ਬਾਕੀ ਇੱਥੇ ਓਕੇ ਆ। ਯੂਰੀਆ ਦੀ ਕਮੀ ਕਿੰਨੀ ਕੁ ਆ, ਦੂਜੀ ਫਸਲ ਦੀ ਕਮੀ, ਮਤਲਬ ਸੋਰੀ, ਦੂਜੇ ਫਰਟੀਲਾਈਜ਼ਰ ਦੀ ਕਿੰਨੀ ਕਮੀ ਆ, ਉਹਦੇ ਅਕੋਰਡਿੰਗ ਸਬਸਿਡੀ ਹੋਵੇ। ਇਹ ਨਹੀਂ ਹੈਗਾ ਵੀ ਸਾਰਿਆਂ 'ਤੇ ਸੇਮ ਆ। ਸੋ ਫਿਰ ਕਿਸਾਨ ਉਸ ਤਰੀਕੇ ਨਾਲ ਉਸ ਚੀਜ਼ ਦੀ ਘੱਟ ਵਰਤੋਂ ਕਰਨਗੇ ਜਿਹਦੀ ਲੋੜ ਹੈ ਨਹੀਂ ਗੀ। ਇਹ ਆਪਾਂ ਕਰ ਸਕਦੇ ਹਾਂ। ਗ੍ਰੀਨ ਸਬਸਿਡੀਜ਼ ਹੋਣੀ ਚਾਹੀਦੀ ਹੈ, ਕਹਿੰਦੇ ਜਿਹੜੇ ਬੰਦੇ ਮਤਲਬ ਕਿ ਵਾਟਰ ਬਚਾ ਰਹੇ ਆ, ਜਾਂ ਇਨਸੈਂਟੀਵਾਈਜ਼ ਕਰੀਏ ਚੀਜ਼ਾਂ ਬਚਾਉਣ ਦੇ ਉੱਤੇ। ਮਤਲਬ ਕਿਸੇ ਬੰਦੇ ਨੇ ਫਸਲੀ ਚੱਕਰ ਚੇਂਜ ਕੀਤਾ, ਕ੍ਰੋਪਿੰਗ ਡਾਈਵਰਸਿਟੀ ਲੈ ਕੇ ਆਂਦੀ ਆ, ਉਹਨੂੰ ਇਨਸੈਂਟੀਵਾਈਜ਼ ਕੀਤਾ ਜਾਵੇ ਰੈਦਰ ਦੈਨ ਕਿ ਸਾਰਿਆਂ ਨੂੰ। ਸੋ ਕਹਿੰਦੇ ਇਦਾਂ ਦੀ ਆਪਾਂ ਕੰਮ ਕਰ ਸਕਦੇ ਹਾਂ ਇਹਦੇ ਨਾਲ। ਹਾਂ, ਜਿਵੇਂ ਆਪਾਂ ਕਹਿੰਦੇ ਨਾ PM Kusum, ਯਾਨੀ ਕਿ ਜਿਹੜੇ ਸੋਲਰ ਸਿਸਟਮ ਲਾ ਰਹੇ ਆ ਖੇਤਾਂ ਵਿੱਚ, ਉਹਨਾਂ ਨੂੰ ਸਬਸਿਡਾਈਜ਼ ਰੇਟ ਦੇ ਉੱਤੇ ਇਹ ਚੀਜ਼ਾਂ ਮਿਲ ਰਹੀਆਂ ਨੇ ਮਾਈਕਰੋ ਇਰੀਗੇਸ਼ਨ ਦੇ ਲਈ, ਗੁੱਡ ਹੈ ਜੀ। ਉਸ ਤੋਂ ਬਾਅਦ ਕ੍ਰੌਪ ਡਾਈਵਰਸੀਫਿਕੇਸ਼ਨ ਦੇ ਉੱਤੇ ਸਾਨੂੰ ਕੰਮ ਕਰਨ ਦੀ ਲੋੜ ਹੈ, ਅਸੀਂ ਕ੍ਰੌਪ ਡਾਈਵਰਸੀਫਿਕੇਸ਼ਨ ਉੱਤੇ ਕੰਮ ਕਰੀਏ। ਇਹਦੇ ਨਾਲ ਨਾਲ ਇੱਕ ਹੋਰ ਮੇਰੇ ਸੁਜੈਸ਼ਨ ਹੈਗੇ ਆ, ਸਰਕਾਰ ਨੂੰ ਚਾਹੀਦਾ ਵੀ ਰਿਸਰਚ ਦੇ ਉੱਤੇ ਕੰਮ ਕਰੇ। ਅਸੀਂ ਅਕਸਰ ਕਹਿੰਦੇ ਕਿ ਸਾਡੀ ਫਸਲਾਂ ਦੇ ਰੇਟ ਵੱਧ ਜਾਣੇ ਚਾਹੀਦੇ ਆ। ਇੱਦਾਂ ਕਿਉਂ ਨਾ ਹੋ ਜਾਵੇ ਕਿ ਫਸਲਾਂ ਦੀ, ਸੋਰੀ, ਕਿਸਾਨਾਂ ਦੀ ਕਮਾਈ ਵਧਾਉਣ ਦੇ ਲਈ ਫਸਲਾਂ ਦੀ ਯੀਲਡ ਵੱਧ ਜਾਵੇ, ਉਹਨਾਂ ਦੀ ਪ੍ਰੋਡਕਸ਼ਨ ਵੱਧ ਜਾਵੇ। ਸੋ ਕੁਝ ਇੱਦਾਂ ਦੀ ਰਿਸਰਚ ਹੋਵੇ। ਜਿਹੜਾ ਪੈਸਾ ਅਸੀਂ ਜ਼ਿਆਦਾ ਲਾ ਰਹੇ ਹਾਂ ਸਬਸਿਡੀ ਉੱਤੇ, ਉਹਨੂੰ ਘਟਾ ਕੇ ਥੋੜ੍ਹਾ ਯੂਨੀਵਰਸਿਟੀ ਤੇ ਰਿਸਰਚ ਦੇ ਉੱਤੇ ਲਾਇਆ ਜਾਵੇ, ਠੀਕ ਹੈ। ਪਿੰਡਾਂ ਦੇ ਵਿੱਚ ਚੀਜ਼ਾਂ ਨੂੰ ਇਸ ਤਰੀਕੇ ਨਾਲ ਕੀਤਾ ਜਾਵੇ ਕਿ ਕੰਬਾਈਨਡ ਵੀ ਉੱਥੇ ਕਿਸਾਨਾਂ ਦੇ ਸੈਂਟਰ ਲੱਗਣ, ਜਿਹੜੇ ਉਹਨਾਂ ਨੂੰ ਇਹਨਾਂ ਮਸ਼ੀਨਾਂ ਬਾਰੇ ਦੱਸਣ, ਇਹਨਾਂ ਫਰਟੀਲਾਈਜ਼ਰ ਬਾਰੇ ਦੱਸਣ ਵੀ ਕਿੰਨਾ ਕਿੰਨਾ ਯੂਜ਼ ਕਰਨਾ। ਸੋ ਅਵੇਅਰਨੈਸ ਕੈਂਪੇਨ ਦੀ ਬਹੁਤ ਜ਼ਰੂਰਤ ਇਹ ਕੈਂਪੇਨ ਹੋਣੀ ਚਾਹੀਦੀ, ਅਵੇਅਰਨੈਸ ਕੈਂਪੇਨ ਹੋਣੀ ਚਾਹੀਦੀ ਹੈ। ਸੋ ਇੱਦਾਂ ਦੇ ਰਿਫਾਰਮ ਸਾਨੂੰ ਕਰਨੇ ਪੈਣੇ। ਦੇ ਨਾਲ ਨਾਲ ਨਿਊ ਸੀਡ ਲੈਜਿਸਲੇਸ਼ਨ ਦੀ ਆ ਰਿਹਾ, ਨਿਊ ਸੀਡ ਆਪਣੇ ਕੋਲ 2025 ਵਾਲਾ ਆ ਗਿਆ ਆ, ਇਹਨੂੰ ਪ੍ਰੋਪਰਲੀ ਇੰਪਲੀਮੈਂਟ ਕਰਨ ਦੀ ਵੀ ਸਾਨੂੰ ਲੋੜ ਹੈ। ਸੋ ਸਬਸਿਡੀਜ਼ ਦੇ ਬਾਰੇ ਜੇ ਤੁਸੀਂ ਕੁਐਸਚਨ ਲਿਖੋਗੇ ਪੇਪਰ ਦੇ ਵਿੱਚ, ਕੁਐਸਚਨ ਕਿੱਦਾਂ ਦਾ ਆ ਸਕਦਾ ਆ? ਮੈਂ ਨਾ ਇੱਕ ਟੈਲੀਗ੍ਰਾਮ ਚੈਨਲ ਦੇ ਕੇ ਚੱਲਾਂ ਆ। ਹਾਂ, ਇੱਕ ਹੋਰ ਗੱਲ, ਇਹ ਨਾ ਮੈਂ ਕੁਛ ਡੇਟਾ ਥੱਲੇ ਦਿੱਤਾ ਆ।
2025-26 ਦਾ ਆ, ਜਿਵੇਂ ਕਿ ਟੋਟਲ ਐਗਰੀਕਲਚਰ ਫੂਡ ਸਬਸਿਡੀ ਕਿੰਨੀ ਆ, ਫੂਡ ਸਬਸਿਡੀ ਬਿੱਲ ਜਿਹੜਾ ਹੈਗਾ ਉਹ ਕਿੰਨਾ ਸਾਡੇ ਕੋਲੇ, ਫਰਟੀਲਾਈਜ਼ਰ ਜਿਹੜੀ ਸਾਨੂੰ ਸਬਸਿਡੀ ਬਿੱਲ ਦੇਖਣ ਨੂੰ ਮਿਲਦਾ। ਸੋ ਇਹ ਕੁਝ ਚੀਜ਼ਾਂ ਨੇ, ਇਹ ਡੇਟਾ ਤੁਹਾਡੇ ਕੰਮ ਆ ਸਕਦਾ ਜਦੋਂ ਤੁਸੀਂ ਆਨਸਰ ਲਿਖੋਗੇ। ਹੁਣ ਆਨਸਰ ਕਿੱਦਾਂ ਲਿਖਣਾ ਆ, ਇਸ ਇਨਫੋਰਮੇਸ਼ਨ ਦੇ ਵਿੱਚੋਂ ਕੁਐਸਚਨ ਕਿੱਦਾਂ ਦਾ ਬਣ ਸਕਦਾ ਹੈ, ਇਹ ਟੈਲੀਗ੍ਰਾਮ ਚੈਨਲ ਇਹਨੂੰ ਜੁਆਇਨ ਕਰ ਲਿਓ। ਮੈਂ ਨਾ ਇਹਦੇ ਉੱਤੇ ਕੁਐਸਚਨ ਦਊਂਗਾ ਅੱਜ ਸ਼ਾਮ ਤੱਕ ਇੱਕ, ਤੁਸੀਂ ਇਸੇ ਗਰੁੱਪ ਦੇ ਵਿੱਚ ਆਨਸਰ ਲਿਖ ਕੇ ਭੇਜਣਾ, ਸੋ ਮੈਂ ਉੱਥੇ ਹੀ ਇਵੈਲੂਏਟ ਕਰੂੰਗਾ। ਆਪਾਂ ਕੋਸ਼ਿਸ਼ ਕਰਦੇ ਹਾਂ ਇਸ ਤਰੀਕੇ ਦੇ ਕੁਐਸਚਨ ਇੱਕ ਅੱਧਾ ਸੈਸ਼ਨ ਰੋਜ਼ ਲੈ ਕੇ ਆਈਏ, ਸੋ that ਕਿ ਤੁਸੀਂ ਇਹਨਾਂ ਟੌਪਿਕਸ ਨੂੰ ਪੜ੍ਹੋ ਤੇ ਡਿਟੇਲ ਦੇ ਵਿੱਚ ਉਹਨਾਂ ਦੇ ਆਨਸਰਿੰਗ ਵੀ ਕਰ ਸਕੋ। ਕਿੱਦਾਂ ਕਿੱਦਾਂ ਦੇ ਕੁਐਸਚਨ ਬਣ ਸਕਦੇ ਉਹ ਮੈਂ ਤੁਹਾਨੂੰ ਜ਼ਰੂਰ ਦੱਸੂਗਾ। ਓਕੇ ਜੀ, ਇਹਦੇ ਨਾਲ ਨਾਲ ਕੋਈ ਡਾਊਟ ਹੋਵੇ ਤਿਆਰੀ ਦੇ ਬਾਰੇ, ਇਹ ਨੰਬਰ ਹੈ, ਤੁਸੀਂ ਸਾਡੀ ਟੀਮ ਨਾਲ ਗੱਲਬਾਤ ਕਰ ਸਕਦੇ ਹੋ। ਤੇ ਜੇ ਤੁਸੀਂ ਸਾਨੂੰ ਮਿਲਣਾ ਹੋਵੇ ਆ ਕੇ, ਐਡਰੈਸ ਹੈ, ਇਸ ਐਡਰੈਸ 'ਤੇ ਆ ਕੇ ਤੁਸੀਂ ਸਾਨੂੰ ਮਿਲ ਵੀ ਸਕਦੇ ਹੋ। ਚੰਡੀਗੜ੍ਹ ਹੀ ਅਸੀਂ ਇਸ ਟਾਈਮ ਰਹਿੰਦੇ ਹਾਂ ਜੀ। ਠੀਕ ਹੈ, ਮੰਨ ਲਓ UPSC ਵਾਲੇ ਬੱਚੇ ਆ, ਸਰ ਤਿਆਰੀ ਕੀਤੀ ਹੋਈ ਆ ਬਟ ਕੁਝ ਗਾਈਡੈਂਸ ਚਾਹੀਦੀ ਆ, then ਇਸ ਐਡਰੈਸ ਦੇ ਉੱਤੇ ਆਓ। Adda247 ਦਾ ਆਫਿਸ ਹੈ, ਪੰਜਾਬ ਕੇਸਰੀ ਬਿਲਡਿੰਗ, ਫਸਟ ਫਲੋਰ, ਸੈਕਟਰ 25D, Chandigarh. ਇੱਥੇ ਪਹੁੰਚੋ ਤੇ ਆਪਾਂ ਬੈਠ ਕੇ ਤੁਹਾਡੇ ਜਿਹੜੇ ਹੈਗੇ ਮਸਲਿਆਂ ਦਾ ਹੱਲ ਜ਼ਰੂਰ ਕਰਾਂਗੇ। ਕੁਐਸਚਨ ਮੈਂ ਸ਼ਾਮ ਤੱਕ ਗਰੁੱਪ 'ਚ ਪਾ ਦੂੰਗਾ, ਇਸ ਟੈਲੀਗ੍ਰਾਮ ਦੇ ਗਰੁੱਪ 'ਚ, ਤੁਸੀਂ ਆਨਸਰ ਇਹਦਾ ਜ਼ਰੂਰ ਕਰਿਓ ਜੀ। Got it? ਚਲੋ, ਸੋ ਕਿਵੇਂ ਦਾ ਲੱਗਾ ਸੈਸ਼ਨ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ। ਬਾਕੀ Adda247 ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਇਦਾਂ ਦੇ ਸੈਸ਼ਨ ਆਉਂਦੇ ਰਹਿਣਗੇ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।